ਪਿੰਡ ਗੱਲ ਕਰਾਂਗਾ ਮੈਂ ਪਿੰਡ ਆਦੋਆਣੇ ਦੀ, ਆਦੋਆਣੇ ਦੇ ਦੰਗਲ 'ਚ, ਜਿਹੜਾ ਧੰਨ ਧੰਨ ਬਾਬਾ ਸ਼ੇਰਨਾਥ ਜੀ ਨੇ 2007 ਵਿੱਚ ਸ਼ੁਰੂ ਕੀਤਾ ਸੀਗਾ। ਸਿਰਫ 10-12 ਹਜ਼ਾਰ ਦੇ ਵਿੱਚ ਉਦੋਂ ਪੂਰਾ ਦੰਗਲ ਹੋ ਜਾਂਦਾ ਸੀ। ਅੱਜ ਇਸ ਦੰਗਲ ਦੇ ਵਿੱਚ ਸਪਲੈਂਡਰ ਮੋਟਰਸਾਈਕਲ ਦੀਆਂ ਗੱਲਾਂ ਕੀਤੀਆਂ ਜਾਂਦੀਆਂ।
ਦੀ ਹੈ ਨਾ ਤਰੀਕ, ਇਹ ਹੈਗੇ ਕੋਈ 6-7 ਦੇ ਕਰੀਬ ਹੀ ਬਾਬਾ ਸ਼ੇਰਨਾਥ ਹੁੰਦੇ ਸੀ ਉਦੋਂ, ਬਾਬਾ ਪਟੰਬਰਨਾਥ ਦਾ ਚੇਲਾ, ਲਲੋਛੀ ਵਾਲੇ ਵੱਜਦੇ ਉਹ ਸਾਰੇ, ਤੇ ਉਹਨਾਂ ਨੇ ਇੱਥੇ ਸ਼ੁਰੂਆਤ ਕੀਤੀ ਸੀ। ਉਸ ਵੇਲੇ ਤੋਂ ਚੱਲ ਕੇ ਲਗਾਤਾਰ ਗਾਂਹ ਤੋਂ ਗਾਂਹ ਵੱਧਦਾ ਜਾ ਰਿਹਾ। ਉਸ ਸਮੇਂ 'ਚ ਮੇਰਾ ਖਿਆਲ ਹੈ ਜੀ ਵੀ 6-7 ਦੀ ਗੱਲ ਹੈ, ਉਸ ਵੇਲੇ ਇਹ ਸਾਰਾ 12-13 ਹਜ਼ਾਰ ਤੋਂ ਸ਼ੁਰੂ ਹੋਇਆ ਸੀ, ਜਿਹੜਾ ਅੱਜ ਕਾਫੀ ਵੱਡੀ ਤਾਦਾਦ ਵਿੱਚ ਤੁਹਾਡੇ ਸਾਹਮਣੇ ਹੀ ਪਹੁੰਚ ਚੁੱਕਿਆ। ਇਹ ਸੰਤਾਂ
ਜਿਹੜੇ ਤੁਸੀਂ ਅੱਜ ਸਾਡੇ ਨਗਰ ਵਿੱਚ ਪਹੁੰਚੇ, ਸਾਡੇ ਗੁਰੂਆਂ ਦੇ ਸਥਾਨ ਤੇ, ਅੱਜ ਜਿਹੜਾ ਛਿੰਝ ਮੇਲਾ ਗੁੱਗਾ ਜਾਹਰ ਵੀਰ ਦੀ ਯਾਦ ਵਿੱਚ ਕਰਵਾਇਆ ਜਾ ਰਿਹਾ ਹੈ, ਇਹਦੇ ਸੰਬੰਧ ਵਿੱਚ ਤੁਸੀਂ ਪੁੱਛ ਰਹੇ ਵੀ ਕਦੋਂ ਸ਼ੁਰੂ ਹੋਇਆ। ਇਹ ਸਾਡੇ ਗੁਰੂ ਮਹਾਰਾਜ ਬਾਬਾ ਵੀਰਨਾਥ ਨੇ ਬਚਨ ਕੀਤੇ ਸੀ ਜਦੋਂ ਇਹ ਗੁੱਗਾ ਮਾੜੀ ਬਣੀ। ਉਹ ਕਹਿੰਦੇ, ਇਹ ਗੁੱਗਾ ਮਾੜੀ ਨੂੰ ਤੁਸੀਂ ਐਵੇਂ ਨਾ ਸਮਝਿਓ, ਇੱਥੇ ਬਹੁਤ ਬੜੇ ਦੰਗਲ ਲੱਗਿਆ ਕਰਨਗੇ। ਇਹ ਉਹਨਾਂ ਦੇ ਬਚਨਾਂ ਸਦਕਾ, ਜਿਵੇਂ ਸਾਡੇ ਚਾਚਾ ਜੀ ਨੇ ਦੱਸਿਆ ਹੈ, 2007 ਤੋਂ ਇਹ ਅੱਜ 19ਵਾਂ ਛਿੰਝ ਮੇਲਾ ਹੋਣ ਜਾ ਰਿਹਾ। ਇਹ ਸਭ ਉਹਨਾਂ ਦੀ ਕਿਰਪਾ ਦੇ ਨਾਲ ਔਰ ਨਗਰ ਦੇ ਸਹਿਯੋਗ ਨਾਲ, ਜਿਹੜੇ ਸਾਡੇ ਬਾਹਰ NRI ਭਰਾ ਬੈਠੇ, ਉਹਨਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਹੈ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਔਰ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਗੱਲ ਦੀ ਕਿ ਜਿਹੜੇ ਸਾਰੇ ਇੱਕ ਹੋ ਕੇ ਇਸ ਦੰਗਲ ਵਿੱਚ ਸਹਿਯੋਗ ਪਾਉਂਦੇ।
ਜੀ, ਧੰਨ ਧੰਨ ਬਾਬਾ ਧਨੀਨਾਥ ਜੀ, ਜਿਨ੍ਹਾਂ ਦੀ ਅਪਾਰ ਕਿਰਪਾ ਦੇ ਨਾਲ ਗੁੱਗਾ ਮਾੜੀ ਦਾ ਮੰਦਰ ਇੱਥੇ ਲਿਆਂਦਾ। ਜਿਸ ਦਿਨ ਤੋਂ ਇੱਥੇ ਆਇਆ, ਬਾਬਾ ਜੀ ਵਾਕ ਦੇ ਗਏ ਸੀ, ਜਿਹੜੇ ਦੱਸਿਆ ਹੀ ਹੈ ਸਾਰਾ ਕੁਝ ਭਾਈ ਸਾਹਿਬ ਨੇ, ਵੀ ਇੱਥੇ ਮੇਲੇ ਲੱਗਿਆ ਕਰਨਗੇ। ਸੋ ਉਹਦੀ ਅਪਾਰ ਕਿਰਪਾ ਦੇ ਨਾਲ ਅੱਜ ਆਦੋਆਣੇ ਵਿੱਚ ਮੇਲੇ ਲੱਗਦੇ ਆ। ਜੇ ਗੱਲ ਕਰੀਏ ਇਸ ਕਮੇਟੀ ਦੀ, ਇਸ ਕਮੇਟੀ ਦੀ ਸਾਰੀ ਦੇਣ ਹੈ।
ਭਾਜੀ ਵੀ ਇੱਥੇ ਪਹਿਲਾਂ ਆ ਚੁੱਕੇ, ਬਹੁਤ ਵੱਡੇ ਪਹਿਲਵਾਨ ਨੇ ਜਿਹੜੇ, ਉਹ ਇੱਥੇ ਆਪਣੇ ਜੌਹਰ ਹੈ ਜਿਹੜੇ ਆਉਣ ਵਾਲੇ ਜਿਹੜਾ ਛਿੰਝ ਮੇਲਾ ਉਹਦੇ ਵਿੱਚ ਦਿਖਾਣਗੇ।
ਉੱਥੇ ਜਿੰਨੇ ਵੀ ਸਾਡੇ ਸਾਂਝੀ ਪਰਿਵਾਰ ਹੁੰਦੇ ਤੇ ਸਾਰਿਆਂ ਨੂੰ ਆਸ਼ੀਰਵਾਦ ਦੇਣਾ। ਉੱਥੋਂ ਫਿਰ ਉਹਨਾਂ ਨੇ ਕਿਹਾ ਵੀ ਚੱਲ ਤੇਰੇ ਨਗਰ ਮੇਂ ਚਲੇਂਗੇ। ਸਾਡੇ ਨਗਰ ਚ ਆ ਕੇ ਡੇਰਾ ਲਾ ਲਿਆ, ਇੰਨੀ ਕੁ ਜਾਣਕਾਰੀ ਹੈ।
ਤੇ ਪੂਰਾ DANGAL Punjabi365 ਤੇ ਲਾਈਵ ਚੱਲਣਾ। 18 ਅਗਸਤ ਨੂੰ ਇਹ ਦੰਗਲ ਹੈ ਜਿਹੜਾ 19ਵਾਂ ਦੰਗਲ, ਵਿਸ਼ਾਲ ਦੰਗਲ ਆਦੋਆਣੇ ਕਰਾਇਆ ਜਾ ਰਿਹਾ। ਹੁਣ ਤੁਸੀਂ ਆਦੋਆਣੇ ਆਣਾ ਕਿੱਥੇ ਆ? ਆਦੋਆਣਾ ਪੈਂਦਾ ਜੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੰਜਾਬ ਦੇ ਵਿੱਚ, ਤਹਿਸੀਲ ਬਲਾਚੌਰ। ਬਲਾਚੌਰ ਮੇਨ ਸਿਟੀ ਆ। ਬਲਾਚੌਰ ਤੋਂ ਜਦੋਂ ਤੁਸੀਂ ਭੱਦੀ ਵੱਲ ਨੂੰ ਜਾਂਦੇ ਆ ਤੇ ਰਸਤੇ ਦੇ ਵਿੱਚ ਪਿੰਡ ਆਦੋਆਣਾ, ਸਾਈਡ ਦੇ ਉੱਤੇ ਆਦੋਆਣਾ ਪੈਂਦਾ। ਨਵਾਂ ਪਿੰਡ ਟੱਪਰੀਆਂ ਤੋਂ ਸੱਜੇ ਹੱਥ ਰਸਤਾ ਮੁੜਦਾ ਆ ਤੇ ਉੱਥੇ ਕਿਸੇ ਨੂੰ ਵੀ ਪੁੱਛ ਲਿਓ ਕਿ ਪਿੰਡ ਆਦੋਆਣੇ ਜਾਣਾ। ਤੇ ਜਿਹਨੇ ਵੀ ਦੰਗਲ ਦੇਖਣਾ ਹੈ 18 ਅਗਸਤ ਠੀਕ 3 ਵਜੇ Punjabi365 ਤੇ ਲਾਈਵ ਸ਼ੁਰੂ ਹੋ ਜਾਏਗਾ ਤੇ ਠੀਕ ਤੁਸੀਂ 2 ਵਜੇ ਦੰਗਲ ਦੇ ਵਿੱਚ ਪਹੁੰਚਣਾ।